ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। Hello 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 hello. Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ।
ਦਿਲਬਾਗ ਸਿੰਘ ਮਚਾਕੀ ਹੈ ਜੀ, ਮੈਂ ਫਰੀਦਕੋਟ ਰੇਹੜਾ ਯੂਨੀਅਨ, ਮੋਟਰਸਾਈਕਲ ਰੇਹੜਾ ਯੂਨੀਅਨ ਦਾ ਪ੍ਰਧਾਨ।
ਹਾਂਜੀ, ਅਹ, ਅਹ, ਕੀ ਕਹਿਣਾ, ਸਰਕਾਰ ਤਾਂ ਇੱਕ ਪਾਸੇ ਰੋਜ਼ਗਾਰ ਦੇਣ ਦਾ ਦਾਅਵੇ ਕਰਦੀ ਹੈ ਨਾ, ਪਰ ਦੂਜੇ ਪਾਸੇ ਤੁਸੀਂ ਕਹਿਣਾ ਵੀ ਤੁਹਾਡਾ ਰੋਜ਼ਗਾਰ ਖੋਹਿਆ ਜਾ ਰਿਹਾ ਹੈ।
ਹਾਂਜੀ, ਹਾਂਜੀ, ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਕਿ ਜਿਹੜੇ ਮੋਟਰਸਾਈਕਲ ਰੇਹੜੇ ਪਹਿਲਾਂ ਸਾਡੇ ਚੱਲਦੇ ਸੀਗੇ, ਜਿਵੇਂ ਪਹਿਲਾਂ ਚਲਾਏ ਸੀ, ਸਰਕਾਰ ਸਾਡੇ ਉਵੇਂ ਚਲਾਵੇ ਜੀ। ਇੱਕ ਸਾਡੇ ਟ੍ਰੈਫਿਕ ਵਾਲਿਆਂ ਵੱਲੋਂ ਪੰਜ ਪੰਜ ਹਜ਼ਾਰ ਦੇ ਚਲਾਨ ਕੱਟੇ ਗਏ ਆ ਜੀ, ਉਹ ਸਾਡੇ ਜਿਹੜੇ ਬੰਦਿਆਂ ਦੇ, ਮਜ਼ਦੂਰਾਂ ਦੇ ਚਲਾਨ ਕੱਟੇ ਗਏ ਆ ਜੀ, ਉਹ ਸਰਕਾਰ ਸਾਡੇ ਜਿਹੜੇ ਉਹ ਕੈਂਸਲ ਕਰੇ ਜੀ। ਜਿਹੜੇ ਮਜ਼ਦੂਰਾਂ ਦੇ ਸਾਡੇ ਵਿਚਾਰਿਆਂ ਨੇ ਕਿਸੇ ਨੇ ਕਰਜ਼ਾ ਲੈ ਕੇ, ਕਿਵੇਂ ਮਤਲਬ ਕਿ ਉਧਾਰੇ ਸੁਧਾਰੇ ਪੈਸੇ ਲੈ ਕੇ ਰੇਹੜੇ ਬਣਾਏ ਆ ਜੀ, ਉਹਨਾਂ ਦੇ ਜਿਹੜੇ ਰੇਹੜੇ ਬੌਂਡ ਕੀਤੇ ਗਏ ਜੀ, ਉਹ ਸਾਡੇ ਜਿਹੜੇ ਆ ਜੀ ਛੱਡੇ ਜਾਣ ਜੀ। ਤੇ ਦੂਸਰੇ ਨੰਬਰ ਤੇ ਜੀ ਜਿਹੜਾ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਕੰਮ ਕਾਰੋਬਾਰ ਜਿਹੜਾ ਚਲਾਇਆ ਜਾਵੇ ਜੀ, ਇਹੀ ਸਾਡੀ ਮੰਗ ਹੈ।
ਚਲਾਨ ਕਿਸ ਚੀਜ਼ ਦੇ ਕੱਟੇ ਗਏ ਹੈਗੇ?
ਚਲਾਨ ਜੀ ਕਿਸੇ ਕੋਲੇ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਦੀ ਆਰਸੀ ਸੀਗੀ, ਕਿਸੇ ਕੋਲੇ ਕਿਸੇ ਕੋਲੇ ਡਰਾਈਵਿੰਗ ਲਾਇਸੈਂਸ ਨਹੀਂ ਸੀਗਾ, ਕਿਸੇ ਕੋਲੇ ਜਿਵੇਂ ਕਹਿ ਦਈਏ ਉਹਦੇ ਵੀ ਕਾਪੀ ਵੀ ਹੈ ਨਹੀਂ ਸੀ, ਉਹਨਾਂ ਦੇ ਚਲਾਨ ਕੱਟੇ ਗਏ।
ਤੇ ਹੁਣ ਅਹ, ਸਰਕਾਰ ਇਹਦੇ ਵੱਲ ਕੋਈ ਧਿਆਨ ਦਿੰਦੀ ਆ ਜਾਂ ਨਹੀਂ, ਫਿਰ ਕੀ ਤੁਹਾਡਾ ਅਗਲਾ ਸਟੈਪ ਹੋਵੇਗਾ?
ਸਰਕਾਰ ਸਾਡੇ ਵੱਲ ਜਿਹੜਾ ਧਿਆਨ ਦੇ ਰਹੀ ਹੈ ਜੀ, ਉਹ ਤਾਂ ਟ੍ਰੈਫਿਕ ਪੁਲਿਸ ਵਾਲੇ ਕਹਿੰਦੇ ਆ ਜੀ ਵੀ ਅਸੀਂ ਤਾਂ ਬੌਂਡ ਹੀ ਕਰਾਂਗੇ, ਤੁਹਾਡੇ ਬੰਦ ਕਰਾਂਗੇ ਜੀ। ਹਾਂਜੀ।
ਤੇ ਅੱਜ ਫਿਰ ਤੁਸੀਂ ਕੀ ਕੀਤਾ ਅੱਜ ਤੁਹਾਡੇ ਵੱਲੋਂ?
ਅਸੀਂ ਜਿਹੜਾ ਜੀ ਸਭ ਤੋਂ ਪਹਿਲਾਂ ਅਸੀਂ ਮੰਡੀ ਦੇ ਵਿੱਚ ਇਕੱਠੇ ਹੋਏ ਆ ਜੀ, ਦਾਣਾ ਮੰਡੀ ਦੇ ਵਿੱਚ। ਜੋ ਸਾਡੇ ਸਾਥੀ ਆਏ ਆ, ਬਾਹਰੋਂ ਵੀ ਆਏ ਆ, ਬਾਹਰਲੇ ਸ਼ਹਿਰਾਂ ਤੋਂ ਵੀ ਆਏ ਆ, ਸਾਦਿਕ ਤੋਂ ਵੀ ਆਏ ਆ, ਕੋਟਕਪੂਰੇ ਤੋਂ ਵੀ ਆਏ ਆ ਜੀ। ਅਸੀਂ ਇਹਨਾਂ ਨੂੰ ਬੁਲਾਇਆ ਜੀ ਵੀ ਆਪਾਂ ਸੰਘਰਸ਼ ਵਿੱਢਣਾ ਜੀ। ਇੱਥੋਂ ਬਾਅਦ ਅਸੀਂ ਰੋਸ ਮਾਰਚ ਕਰਾਂਗੇ ਜੀ। ਰੋਸ ਮਾਰਚ ਕਰਕੇ ਅਸੀਂ ਘਰਿੰਜਾ ਚੌਂਕ ਤੱਕ ਜਾ ਕੇ ਉਸ ਤੋਂ ਬਾਅਦ ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ।
ਹਾਂਜੀ, ਆਹ ਕੀ ਕਹਿਣਾ, ਲਗਾਤਾਰ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਸਰਕਾਰ ਕਹਿ ਰਹੀ ਹੈ ਕਿ ਜਗਾੜੂ ਰੇਹੜੇ ਬੰਦ ਹੋਣੇ ਚਾਹੀਦੇ।
ਇਹ ਸਾਡਾ ਜੀ ਜਿਹੜਾ ਰੁਜ਼ਗਾਰ ਆ, ਇਹ ਰੇਹੜਾ ਜਗਾੜੂ ਰੇਹੜੇ ਆ ਜਿਹੜੇ, ਇਹ ਸਾਡਾ ਜੀ ਜਿਹੜਾ ਰੁਜ਼ਗਾਰ ਆ, ਅਸੀਂ ਇਹਦੇ ਤੇ ਆਪਦਾ ਘਰ ਦਾ ਜਿਹੜਾ ਗੁਜ਼ਾਰਾ ਮਸਾਂ ਤੋਰਦੇ ਆ ਜੀ। ਇਹ ਹੁਣ ਸਰਕਾਰ ਜਿਹੜੀ ਹੈ ਇਹ ਬੰਦ ਕਰਨ ਤੇ ਆਂਦੀ ਆ ਜੀ। ਇਸ ਕਰਕੇ ਅਸੀਂ ਇਕੱਠੇ ਹੋਏ ਆ ਵੀ ਸਾਡੇ ਰੇਹੜੇ ਜਿਹੜੇ ਆ ਇਹ ਬੰਦ ਨਾ ਹੋਣ, ਨਾਲੇ ਚਲਾਨ ਕੱਟੀ ਜਾਂਦੇ ਆ। ਅਸੀਂ ਮਸਾਂ ਦੋ ਤਿੰਨ ਸੌ ਰੁਪਈਆ ਦਿਹਾੜੀ ਬਣਾਉਣੇ, ਕਦੇ ਪੰਜ ਸੌ ਬਣ ਗਿਆ, ਕਦੇ ਚਾਰ ਸੌ ਬਣ ਗਿਆ। ਉਹਦਾ ਅਸੀਂ ਸੌਦਾ ਪੱਤਾ ਲਿਜਾ ਕੇ ਆਪਦਾ ਗੁਜ਼ਾਰਾ ਮਸਾਂ ਘਰ ਦਾ ਚੁੱਲ੍ਹਾ ਤਪਾਉਣੇ ਜੀ। ਇਹਨਾਂ ਨੇ ਹੁਣ ਪੰਜ ਪੰਜ ਹਜ਼ਾਰ ਦੇ ਚਲਾਨ ਕੱਟਦੇ ਆ।
ਉਹਦੇ ਵਿੱਚ ਦੱਸੋ ਜੀ ਹੁਣ ਕਿਵੇਂ ਪੰਜ ਹਜ਼ਾਰ ਰੁਪਈਆ ਮਜ਼ਦੂਰ ਜਿਹੜਾ ਉਹ ਕਿਵੇਂ ਤਾਰੂਗਾ? ਇਸ ਕਰਕੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਸਾਡਾ ਜਿਹੜਾ ਜਗਾੜੂ ਰੇੜੇ ਆ, ਇਹ ਚੱਲਣ ਦੇਣ ਤੇ ਅਸੀਂ ਆਪਦਾ ਘਰ ਦਾ ਜਿਹੜਾ ਟਾਈਮ ਪਾਸ ਜਿਹੜਾ ਮਜ਼ਦੂਰ ਜਿਹੜੇ ਉਹ ਚਲਾਈ ਜਾਣ।
ਹਾਂ, ਇਹਦੇ ਵਿੱਚ ਕਈ ਵਾਰ ਲੋਕ ਸਵਾਲ ਚੁੱਕ ਦਿੰਦੇ ਨੇ ਕਿ ਜਗਾੜੂ ਰੇੜੇ ਕਾਰਨ ਕਈ ਹਾਦਸੇ ਵਾਪਰ ਜਾਂਦੇ ਆ ਨਾ, ਤੇ ਜਿਹਦੇ ਕਾਰਨ ਹੀ ਹੁਣ ਸਰਕਾ- ਸਰਕਾਰ ਵੱਲੋਂ ਸਟ੍ਰਾਈਕ। ਦੂਜੇ ਪਾਸੇ ਨਾਲ ਕਹਿ ਜਾਂਦੇ ਆ ਕਈ ਵਾਰ ਇਹਨਾਂ ਵਿੱਚ ਜਿਹੜੇ ਮੋਟਰਸਾਈਕਲ ਲੱਗੇ ਹੋਣ ਉਹਨਾਂ ਦੇ ਵਿੱਚ ਕਾਪੀਆਂ ਨਹੀਂ ਹੁੰਦੀਆਂ ਜਾਂਦੀਆਂ, ਕਿ ਵਾਕਈ ਇਹ ਚੀਜ਼ ਹੈ ਕਿ ਕੀ ਕਾਰਨ ਹੈ ਮੰਨ
ਕਾਪੀਆਂ ਚਲੋ ਹੋ ਸਕਦਾ ਜੀ ਕਿਸੇ ਦੀਆਂ ਨਾ ਹੋਣ ਇੱਕ ਅੱਧੇ ਦੀਆਂ, ਪਰ ਨਹੀਂ ਸਾਰਿਆਂ ਕੋਲੇ ਕਾਪੀਆਂ ਹੈਗੀਆਂ ਤੇ ਸਾਰਿਆਂ ਕੋਲ ਲਾਇਸੈਂਸ ਵੀ ਹੈਗੇ ਆ, ਤੇ ਕੋਈ ਇਹੋ ਜਿਹੀ ਗੱਲ ਨਹੀਂ, ਨਾ ਹੀ ਕਦੇ ਹਾਦਸਾ ਵਾਪਰਿਆ। ਕਈ ਵਾਰ ਹੁਣ ਆਹ ਜਿਹੜਾ ਕਿਸਾਨ ਦੀ ਬੀਜ ਬਿਜਾਈ ਹੋਈ ਹੈ, ਇਹ ਮਜ਼ਦੂਰਾਂ ਨੇ ਜਗਾੜੂ ਰੇੜਿਆਂ ਨੇ ਕਰਾਈ ਆ। ਬੀਜ ਜਿਹੜਾ ਪੰਜ ਸੱਤ ਬੋਰੀਆਂ, ਦਸ ਬੋਰੀਆਂ ਤਾਂ ਪੰਜ ਸੱਤ ਤਾਈਂ ਲਿਜਾਂਦੇ ਆ, ਬੀਜ ਵੀ ਲੈ ਜਾਂਦੇ ਆ, ਰੇਹ ਵੀ ਲੈ ਜਾਂਦੇ ਆ, ਫਿਰ ਸਬਜ਼ੀਆਂ ਵੀ ਪਿੰਡਾਂ ਦੇ ਵਿੱਚ ਜਿਹੜੇ ਆ ਜਗਾੜੂ ਰੇੜੇ ਵੇਚਦੇ ਆ। ਫਿਰ ਜਿਹੜਾ ਆ ਜਿਹੜਾ ਛੋਟਾ ਮੋਟਾ ਵਪਾਰੀ ਦਾ ਜਿਹੜਾ ਦੁਕਾਨ ਦਾ ਸੌਦਾ ਪੱਤਾ, ਉਹ ਵੀ ਇਹ ਲ- ਲਿਜਾਂਦੇ ਜੀ। ਇਹ ਤਾਂ ਬਹੁਤ ਇੱਕ ਦੇਸ਼ ਦੀ ਜਿਹੜੀ ਤਰੱਕੀ ਦੇ ਵਿੱਚ ਹਿੱਸਾ ਪਾ ਰਹੇ ਆ, ਲੋਕਾਂ ਦਾ ਜਿਹੜਾ ਸਾਰਿਆਂ ਦਾ ਜੁਗਾੜ ਚਲਾ ਰਹੇ ਆ। ਕੋਈ ਇਹੋ ਜਿਹਾ ਨੁਕਸਾਨ ਵਾਲੀ ਗੱਲ ਅਜੇ ਤਾਈਂ ਨਾ ਕੀਤੀ ਆ ਕਿਸੇ ਨੇ, ਨਾ ਅਜੇ ਹੋਈ ਆ। ਇਹ ਨਹੀਂ ਕੋਈ ਵੀ ਚੱਕਰ ਇਹੋ ਜਿਹਾ।